ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਨਵੀਂ ਕਹਾਣੀ। ਅੱਜ ਦੀ ਕਹਾਣੀ ਉਹ ਕੁੜੀ ਦੀ ਕਹਾਣੀ ਹੈ ਜਿਹਨੂੰ ਪੈਰ ਪੈਰ ਤੇ ਆਪਣਿਆਂ ਵੱਲੋਂ ਹੀ ਨੋਚਿਆ ਗਿਆ ਤੇ ਅੰਤ 'ਚ ਉਹ ਕੁੜੀ ਪਾਗਲ ਹੋ ਗਈ, ਉਸ ਨੂੰ ਪਾਗਲਖਾਨੇ ਭੇਜਣਾ ਪਿਆ। ਡਾਕਟਰ ਕਿਰਨ ਰੋਜ਼ਾਨਾ ਦੀ ਤਰ੍ਹਾਂ ਜਦੋਂ ਪਾਗਲਖਾਨੇ ਮਰੀਜ਼ਾਂ ਨੂੰ ਦੇਖਣ ਆਉਂਦੇ ਆ ਤਾਂ ਉਹ ਦੇਖਦੇ ਆ ਵੀ ਇੱਕ ਖੂੰਜੇ 'ਚ ਸਹਿਮੀ ਹੋਈ, ਡਰੀ ਹੋਈ ਕੁੜੀ ਬੈਠੀ ਹੈ। ਉਹ ਨਰਸ ਨੂੰ ਪੁੱਛਦੇ ਨੇ ਵੀ ਕੁੜੀ ਕੌਣ ਹੈ? ਉਹ ਕਹਿੰਦੀ, ਨਵੀਂ ਆਈ ਹੈ, ਇਹਦਾ ਨਾਮ ਗੁਰਵਿੰਦਰ ਹੈ। ਇਸ ਪਿੱਛੋਂ ਡਾਕਟਰ ਕਿਰਨ ਹੋਰ ਮਰੀਜ਼ਾਂ ਨੂੰ ਦੇਖਣ ਚਲੇ ਜਾਂਦੇ ਨੇ। ਅਗਲੇ ਦਿਨ ਫੇਰ ਇਸ ਤਰ੍ਹਾਂ ਹੀ ਹੁੰਦਾ। ਜਦੋਂ ਡਾਕਟਰ ਕਿਰਨ ਆਉਂਦੀ ਹੈ, ਉਹ ਕੁੜੀ ਉਸੇ ਖੂੰਜੇ 'ਚ ਬੈਠੀ ਹੁੰਦੀ ਹੈ, ਆਪਣੇ ਵਾਲ ਪੱਟੀ ਜਾਂਦੀ ਹੈ। ਜਦੋਂ ਉਹ ਕੁੜੀ ਨੂੰ ਖੂੰਜੇ ਵਿੱਚ ਬੈਠੀ ਮਿਲਦੀ ਹੈ ਤਾਂ ਉਹ ਸੋਚਦੀ ਹੈ ਵੀ ਬਾਕੀ ਮਰੀਜ਼ ਤਾਂ ਰੌਲਾ ਰੱਪਾ ਕਰਦੇ ਹੈ, ਪਰ ਇਹ ਕੁੜੀ ਸਹਿਮੀ ਹੋਈ, ਡਰੀ ਹੋਈ ਇੱਥੇ ਹੀ ਬੈਠੀ ਰਹਿੰਦੀ ਹੈ। ਸ਼ਾਇਦ ਡਾਕਟਰ ਕਿਰਨ ਨੂੰ ਗੁਰਵਿੰਦਰ ਵੱਲ ਵੇਖ ਕੇ ਹਮਦਰਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਦੇਖਦੇ ਵੀ ਕਿ ਬਾਈ ਸਾਲ ਦੀ ਕੁੜੀ ਹੈ, ਵਾਲਾਂ ਦੀਆਂ ਜਟਾਂ ਬਣੀਆਂ ਪਈਆਂ ਤੇ ਆਪਣਾ ਸਿਰ ਪੁੱਟਦੀ ਰਹਿੰਦੀ ਹੈ, ਬੋਲਦੀ ਕੁਝ ਨਹੀਂ। ਜਦੋਂ ਕੋਈ ਉਸ ਦੇ ਕੋਲੇ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਸਹਿਮ ਜਾਂਦੀ ਹੈ। ਤਾਂ ਡਾਕਟਰ ਕਿਰਨ ਉਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦੀ ਹੈ, ਉਹ ਉਹਦਾ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਕੁੜੀ ਚੀਕਾਂ ਮਾਰਨ ਲੱਗ ਜਾਂਦੀ ਹੈ। ਡਾਕਟਰ ਨਰਸ ਨੂੰ ਕਹਿੰਦੀ ਹੈ ਕਿ ਇਸ ਕੁੜੀ ਦਾ ਖਾਸ ਖਿਆਲ ਰੱਖਣਾ, ਛੋਟੀ ਜਿਹੀ ਉਮਰ ਦੀ ਕੁੜੀ ਹੈ, ਮੈਨੂੰ ਪਤਾ ਨਹੀਂ ਕਿਉਂ ਇਹਦੇ ਪ੍ਰਤੀ ਬਹੁਤ ਜ਼ਿਆਦਾ ਹਮਦਰਦੀ ਹੋ ਰਹੀ ਹੈ। ਸਮਾਂ ਬੀਤਦਾ ਜਾਂਦਾ, ਨਰਸ ਉਹਦਾ ਪੂਰਾ ਖਿਆਲ ਰੱਖਦੀ ਹੈ ਤੇ ਡਾਕਟਰ ਉਹਦੇ ਕੋਲ ਜਾਣਾ ਬੰਦ ਕਰ ਦਿੰਦੀ ਹੈ, ਕਿਉਂਕਿ ਡਾਕਟਰ ਨੂੰ ਦੇਖ ਕੇ ਉਹ ਚੀਕਾਂ ਮਾਰਦੀ ਹੈ ਅਤੇ ਡਰ ਜਾਂਦੀ ਹੈ। ਕੁਝ ਦਿਨਾਂ ਬਾਅਦ ਇੱਕ ਦਿਨ ਡਾਕਟਰ ਕਿਰਨ ਆਪਣੇ ਕੈਬਨ ਵਿੱਚ ਬੈਠੇ ਹੁੰਦੇ ਹੈ ਤਾਂ ਨਰਸ ਆਉਂਦੀ ਹੈ ਅਤੇ ਕਹਿੰਦੀ ਹੈ, ਜੀ ਅੱਜ ਖੁਸ਼ਖਬਰੀ ਦੀ ਗੱਲ ਹੈ। ਡਾਕਟਰ ਕਹਿੰਦੀ ਹੈ, ਕੀ ਹੋਇਆ? ਨਰਸ ਕਹਿੰਦੀ, ਅੱਜ ਗੁਰਵਿੰਦਰ ਠੀਕ ਹੈ, ਪਰ ਉਹ ਰੋ ਰਹੀ ਹੈ। ਅੱਛਾ, ਤਾਂ ਡਾਕਟਰ ਕਿਰਨ ਖੁਸ਼ ਵੀ ਹੁੰਦੀ ਹੈ ਤੇ ਜੇ ਉਹ ਇਕੱਲੀ ਰੋ ਰਹੀ ਹੈ ਤਾਂ ਅੱਜ ਠੀਕ ਵੀ ਹੈ ਅਤੇ ਉਹਦੇ ਹਾਲਾਤ ਕੁਝ ਸੁਧਰੇ ਹੋਣੇ ਨੇ। ਡਾਕਟਰ ਕਿਰਨ ਆਪ ਗੁਰਵਿੰਦਰ ਕੋਲ ਜਾਂਦੀ ਹੈ, ਉਹਦਾ ਸਿਰ ਪਲੋਸਦੀ ਹੈ, ਉਹਦੇ ਹੱਥ ਫੜਦੀ ਹੈ ਅਤੇ ਉਹਨੂੰ ਸਹਿਲਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਗੁਰਵਿੰਦਰ ਰੋਂਦੀ ਰੋਂਦੀ ਡਾਕਟਰ ਕਿਰਨ ਦੇ ਗਲ ਲੱਗ ਜਾਂਦੀ ਹੈ ਤੇ ਡਾਕਟਰ ਕਿਰਨ ਗੁਰਵਿੰਦਰ ਦਾ ਹੱਥ ਫੜ ਕੇ ਉਹਦਾ ਹਾਲ ਚਾਲ ਪੁੱਛਦੀ ਹੈ। ਉਹਨੂੰ ਕਹਿੰਦੀ ਹੈ ਵੀ ਕੀ ਹੋਇਆ ਤੈਨੂੰ? ਤਾਂ ਉਹ ਹੋਰ ਰੋਣ ਲੱਗ ਜਾਂਦੀ ਹੈ।
ਉਹ ਕਹਿੰਦੀ, ਮੈਂ ਬਿਆਨ ਨਹੀਂ ਕਰ ਸਕਦੀ ਮੇਰੇ ਨਾਲ ਕੀ ਕੁਝ ਹੋਇਆ ਹੈ। ਡਾਕਟਰ ਕਹਿੰਦੀ, ਮੈਂ ਬੈਠੀ ਆਂ, ਤੂੰ ਆਪਣਾ ਮਨ ਹਲਕਾ ਕਰ। ਤੇ ਫੇਰ ਗੁਰਵਿੰਦਰ ਰੋਂਦੀ ਰੋਂਦੀ ਆਪਣੀ ਕਹਾਣੀ ਦੱਸਣੀ ਸ਼ੁਰੂ ਕਰਦੀ ਹੈ ਅਤੇ ਉਹ ਕਹਿੰਦੀ ਹੈ, ਅਸੀਂ ਤਿੰਨ ਭੈਣ ਭਰਾ ਸੀ। ਮੈਂ ਸਭ ਤੋਂ ਵੱਡੀ ਸੀ। ਮੇਰੀ ਮਾਂ ਨੂੰ ਮੈਂ ਮੇਰੇ ਪਿਓ ਦੀ ਕਦੇ ਇੱਜ਼ਤ ਕਰਦੇ ਨਹੀਂ ਦੇਖਿਆ ਸੀ। ਜਦੋਂ ਮੇਰਾ ਪਿਓ ਘਰੇ ਵੜਦਾ ਤਾਂ ਮੇਰੀ ਮਾਂ ਬੁੜ-ਬੁੜ ਕਰਨਾ ਸ਼ੁਰੂ ਕਰ ਦਿੰਦੀ। ਮੈਨੂੰ ਬੜੀ ਹੈਰਾਨੀ ਹੁੰਦੀ ਵੀ ਮੇਰਾ ਪਿਓ ਜਦੋਂ ਘਰੇ ਆਉਂਦਾ, ਮੇਰੀ ਮਾਂ ਦੇ ਇਸ ਤਰ੍ਹਾਂ ਦੇ ਤੇਵਰ ਕਿਉਂ ਹੁੰਦੇ ਐ। ਮੇਰੇ ਪਿਓ 'ਚ ਇੱਕ ਸਭ ਤੋਂ ਵੱਡਾ ਐਬ ਸੀ, ਉਹ ਸ਼ਰਾਬੀ ਸੀ, ਬਹੁਤ ਸ਼ਰਾਬ ਪੀਂਦਾ ਸੀ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਸ਼ਾਇਦ ਮੇਰੀ ਮਾਂ ਦੀ ਮੇਰੇ ਪਿਓ ਨਾਲ ਸ਼ਰਾਬ ਕਰਕੇ ਨਹੀਂ ਬਣਦੀ। ਭਾਵੇਂ ਮੇਰਾ ਪਿਓ ਸ਼ਰਾਬੀ ਸੀ, ਪਰ ਉਹਨੇ ਕਦੇ ਵੀ ਸਾਨੂੰ ਕਿਸੇ ਚੀਜ਼ ਵੱਲੋਂ ਨਹੀਂ ਸੀ ਤਰਸਾਇਆ। ਪਰ ਮੈਨੂੰ ਮੇਰੀ ਮਾਂ ਦੀ ਸਮਝ ਨਹੀਂ ਸੀ ਆਉਂਦੀ ਵੀ ਇਹ ਕਿਉਂ ਬੁੜ-ਬੁੜ ਕਰਦੀ ਰਹਿੰਦੀ ਹੈ। ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪਿਓ ਦੀ ਸ਼ਰਾਬ ਹੀ ਮੇਰੀ ਮਾਂ ਦੀ ਇਹਦੇ ਨਾਲ ਬਣਨ ਨਹੀਂ ਦਿੰਦੀ। ਮਾਂ ਦੀ ਨਫ਼ਰਤ ਮੇਰੇ ਪਿਓ ਦੀ ਸ਼ਰਾਬ ਕਾਰਨ ਹੈ। ਪਰ ਹੌਲੀ-ਹੌਲੀ ਸਮਝ ਆਇਆ ਵੀ ਇੱਕ ਵਜ੍ਹਾ ਹੋਰ ਵੀ ਹੈ। ਤੇ ਡਾਕਟਰ ਕਿਰਨ ਪੁੱਛਦੀ ਹੈ ਵੀ ਐਸੀ ਕਿਹੜੀ ਵਜ੍ਹਾ ਹੋ ਗਈ? ਗੁਰਵਿੰਦਰ ਦੱਸਦੀ ਹੈ ਕਿ ਸਾਡੇ ਘਰੇ ਮੇਰੇ ਚਾਚੇ ਦਾ ਬਹੁਤ ਆਉਣਾ ਜਾਣਾ ਸੀ। ਮੇਰਾ ਚਾਚਾ ਮੇਰੇ ਪਿਓ ਦੀ ਭੂਆ ਦਾ ਪੁੱਤ ਸੀ। ਉਹ ਅਕਸਰ ਸਾਡੇ ਘਰੇ ਆਉਂਦਾ ਸੀ। ਮੈਂ ਇਹ ਚੀਜ਼ ਨੋਟ ਕਰਨੀ ਵੀ ਜਦੋਂ ਮੇਰਾ ਚਾਚਾ ਘਰੇ ਆ ਜਾਂਦਾ, ਮੇਰੀ ਮਾਂ ਦੇ ਤੇਵਰ ਬਦਲ ਜਾਂਦੇ। ਉਹ ਖੁਸ਼ ਰਹਿੰਦੀ, ਉਹ ਹੱਸਦੀ। ਪਰ ਜਦੋਂ ਮੇਰਾ ਪਿਓ ਆਉਂਦਾ ਸੀ, ਉਹ ਮੱਥੇ 'ਤੇ ਤਿਉੜੀ ਪਾ ਲੈਂਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਮੇਰੀ ਮਾਂ ਦੀ ਨਫ਼ਰਤ ਮੇਰੇ ਪਿਓ ਲਈ ਕਦੇ ਵੀ ਘੱਟ ਨਹੀਂ ਹੋਈ। ਮੇਰੀ ਮਾਂ ਨੇ ਕਦੇ ਮੇਰੇ ਪਿਓ ਨੂੰ ਰੋਟੀ ਜਾਂ ਚਾਹ ਨਹੀਂ ਪਾ ਕੇ ਦਿੱਤੀ। ਮੇਰੇ ਪਿਓ ਨੇ ਕੰਮ ਤੋਂ ਆਉਣਾ, ਮੈਂ ਹੀ ਰੋਟੀ ਦੇਣੀ, ਸਵੇਰੇ ਉੱਠਦੇ ਨੂੰ ਮੈਂ ਹੀ ਚਾਹ ਦੇਣੀ। ਸ਼ਾਮ ਨੂੰ ਜਦੋਂ ਮੇਰੇ ਪਿਓ ਨੇ ਘਰੇ ਆਉਣਾ ਤਾਂ ਉਹਨੇ ਸ਼ਰਾਬ ਨਾਲ ਰੱਜ ਕੇ ਆਉਣਾ। ਮੇਰੀ ਮਾਂ ਉਹਨੂੰ ਦੇਖਦੀ ਬੁੜ-ਬੁੜ ਕਰਨ ਲੱਗ ਜਾਂਦੀ। ਮੈਂ ਜਦੋਂ ਮੇਰੇ ਪਿਓ ਨੂੰ ਰੋਟੀ ਫੜਾਉਣ ਜਾਣਾ ਤਾਂ ਮੇਰੇ ਪਿਓ ਨੇ ਮੇਰਾ ਸਿਰ ਪਲੋਸਣਾ ਤੇ ਪੜ੍ਹਾਈ ਲਿਖਾਈ ਬਾਰੇ ਪੁੱਛਣਾ। ਜਿਸ ਤਰ੍ਹਾਂ ਅਕਸਰ ਹੀ ਕਹਿੰਦੇ ਹੁੰਦੇ ਐ ਜਿਵੇਂ ਪਿਓ ਆਪਣੀਆਂ ਧੀਆਂ ਦਾ ਜ਼ਿਆਦਾ ਕਰਦਾ ਹੈ। ਭਾਵੇਂ ਉਹ ਸ਼ਰਾਬੀ ਸੀ, ਫੇਰ ਵੀ ਉਹਨੂੰ ਆਪਣੀ ਧੀ ਦਾ ਫਿਕਰ ਸੀ ਵੀ ਮੇਰੀ ਧੀ ਵਧੀਆ ਪੜ੍ਹੇ। ਗੁਰਵਿੰਦਰ ਕਹਿੰਦੀ, ਅਸੀਂ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਦੇ ਸੀ। ਅਸੀਂ ਸਕੂਲ ਚਲੇ ਜਾਣਾ, ਮੇਰੇ ਪਿਓ ਨੇ ਕੰਮ 'ਤੇ ਚਲੇ ਜਾਣਾ।
ਮੇਰੇ ਚਾਚੇ ਦਾ ਸਾਡੇ ਘਰੇ ਆਮ ਹੀ ਆਉਣਾ ਜਾਣਾ ਸੀ। ਇੱਕ ਦਿਨ ਮੈਂ ਸਕੂਲ ਵਿੱਚ ਬਿਮਾਰ ਹੋ ਗਈ ਅਤੇ ਮੈਂ ਅੱਧੀ ਛੁੱਟੀ ਘਰੇ ਆ ਗਈ। ਮੈਂ ਜਦੋਂ ਘਰੇ ਵੜਦੀ ਹਾਂ ਤਾਂ ਮੇਰੇ ਚਾਚੇ ਤੇ ਮੇਰੀ ਮਾਂ ਦੇ ਹੱਸਣ ਦੀਆਂ ਆਵਾਜ਼ਾਂ ਸੁਣੀਆਂ। ਮੈਂ ਖਿੜਕੀ ਲਾਗੇ ਜਾ ਕੇ ਦੇਖਣ ਦੀ ਕੋਸ਼ਿਸ਼ ਕਰੀ ਤਾਂ ਜੋ ਮੈਂ ਦੇਖਿਆ, ਮੇਰੀਆਂ ਲੱਤਾਂ ਦੀ ਜਾਨ ਨਿਕਲ ਗਈ। ਉਹ ਦੇਖ ਕੇ ਮੈਂ ਡਿੱਗਦੀ ਢਹਿੰਦੀ ਰਸੋਈ 'ਚ ਗਈ ਪਾਣੀ ਪੀਣ। ਮੈਂ ਪਾਣੀ ਦਾ ਗਲਾਸ ਫੜਨ ਦੀ ਕੋਸ਼ਿਸ਼ ਕਰੀ, ਪਰ ਗਲਾਸ ਮੇਰੇ ਹੱਥੋਂ ਛੁੱਟ ਗਿਆ। ਗਲਾਸ ਦੀ ਆਵਾਜ਼ ਸੁਣ ਕੇ ਮੇਰਾ ਚਾਚਾ ਅਤੇ ਮੇਰੀ ਮਾਂ ਰਸੋਈ ਵੱਲ ਭੱਜੇ ਆਏ। ਮੇਰੀ ਮਾਂ ਮੈਨੂੰ ਰਸੋਈ 'ਚ ਦੇਖ ਕੇ ਹੱਕੀ-ਬੱਕੀ ਰਹਿ ਗਈ। ਉਹ ਮੇਰੇ ਕੋਲ ਆਉਂਦੀ ਹੈ। ਉਸ ਸਮੇਂ ਮੇਰੀ ਉਮਰ ਅੱਠ ਕੁ ਸਾਲ ਦੀ ਸੀ। ਉਸ ਵਕਤ ਹੀ ਮੈਨੂੰ ਉਹ ਕਹਿੰਦੀ ਹੈ ਵੀ ਤੂੰ ਜੋ ਵੀ ਦੇਖਿਆ, ਜੇਕਰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੀ ਧੌਣ ਲਾਹ ਦੂੰਗੀ। ਮੈਂ ਡਰ ਗਈ। ਮੈਨੂੰ ਮੇਰੀ ਮਾਂ ਤੋਂ ਨਫ਼ਰਤ ਹੋਣੀ ਸ਼ੁਰੂ ਹੋ ਗਈ। ਉਹ ਸੀਨ ਮੇਰੀਆਂ ਅੱਖਾਂ ਅੱਗੇ ਵਾਰ-ਵਾਰ ਘੁੰਮਦਾ ਰਹਿੰਦਾ। ਮੈਂ ਮੇਰੀ ਮਾਂ ਤੋਂ ਹੋਰ ਨਫ਼ਰਤ ਕਰਨੀ ਸ਼ੁਰੂ ਕਰਤੀ। ਪਰ ਮੇਰੇ ਪਿਓ ਦੇ ਪਿਆਰ ਦੇ ਕਰਕੇ ਮੈਂ ਆਪਣੇ ਆਪ ਨੂੰ ਦਿਲਾਸਾ ਦਿੰਦੀ, ਕਿਉਂਕਿ ਉਹ ਅਕਸਰ ਮੇਰੇ ਨਾਲ ਛੋਟੀਆਂ-ਛੋਟੀਆਂ ਗੱਲਾਂ ਕਰਦਾ, ਮੇਰੀ ਪੜ੍ਹਾਈ ਲਿਖਾਈ ਬਾਰੇ ਪੁੱਛਦਾ ਤਾਂ ਮੈਂ ਆਪਣੇ ਆਪ ਨੂੰ ਹੌਸਲਾ ਦਿੰਦੀ ਰਹਿੰਦੀ। ਇਸੇ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਮੇਰੇ ਚਾਚੇ ਦਾ ਸਾਡੇ ਘਰ 'ਚ ਆਉਣਾ ਜਾਣਾ ਆਮ ਹੀ ਸੀ। ਮੈਂ ਜਦੋਂ ਉਹਨੂੰ ਦੇਖਦੀ, ਮੈਨੂੰ ਬਹੁਤ ਖਿਝ ਆਉਂਦੀ। ਮੈਂ ਸਾਡੇ ਘਰ 'ਚ ਕਦੇ ਪਰਿਵਾਰ ਵਾਲਾ ਮਾਹੌਲ ਨਹੀਂ ਸੀ ਦੇਖਿਆ। ਮੇਰੀ ਮਾਂ ਦੀ ਮੇਰੇ ਪਿਓ ਨਾਲ ਨੋਕ-ਝੋਕ ਰਹਿਣੀ, ਪਰ ਮੇਰੇ ਚਾਚੇ ਦੇ ਆਉਣ ਨਾਲ ਮੇਰੀ ਮਾਂ ਇਸ ਤਰ੍ਹਾਂ ਖਿੜ ਜਾਂਦੀ ਜਿਵੇਂ ਇੱਕ ਫੁੱਲ ਖਿੜਦਾ ਹੈ। ਮੈਂ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਨਹੀਂ ਸੀ ਪਤਾ ਇੱਕ ਹੋਰ ਦੁੱਖ ਦੀ ਘੜੀ ਮੇਰੇ ਅੱਗੇ ਆਉਣੀ ਹੈ। ਮੇਰਾ ਪਿਓ ਸਵੇਰੇ ਸਾਝਰੇ ਹੀ ਉੱਠ ਜਾਂਦਾ ਸੀ ਤੇ ਮੈਨੂੰ ਕਹਿੰਦਾ, ਪੁੱਤ ਚਾਹ ਬਣਾ ਕੇ ਲਿਆ ਦਿਓ। ਇੱਕ ਦਿਨ ਮੈਂ ਸਵੇਰੇ ਉੱਠੀ, ਮੈਂ ਦੇਖਦੀ ਹਾਂ ਮੇਰੇ ਪਿਓ ਨੇ ਮੈਨੂੰ ਆਵਾਜ਼ ਨਹੀਂ ਮਾਰੀ। ਮੈਂ ਮੇਰੇ ਪਿਓ ਨੂੰ ਉਠਾਉਣ ਜਾਂਦੀ ਹਾਂ ਤੇ ਮੇਰਾ ਪਿਓ ਮੰਜੇ 'ਤੇ ਪਿਆ ਹੁੰਦਾ, ਉਹਦਾ ਹੱਥ ਉਸ ਦੀ ਛਾਤੀ ਉੱਪਰ ਹੁੰਦਾ। ਮੈਂ ਜਾ ਕੇ ਮੇਰੇ ਪਿਓ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀ ਹਾਂ, ਆਵਾਜ਼ ਮਾਰੀ, ਪਰ ਉਹ ਨਹੀਂ ਬੋਲਦਾ। ਮੈਂ ਉਹਦਾ ਹੱਥ ਫੜ ਕੇ ਹਿਲਾਉਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਉਹਦਾ ਹੱਥ ਮੰਜੇ ਤੋਂ ਲਟਕ ਜਾਂਦਾ। ਮੈਂ ਭੱਜ ਕੇ ਮੇਰੀ ਮਾਂ ਕੋਲ ਜਾਂਦੀ ਹਾਂ ਵੀ ਪਤਾ ਨਹੀਂ ਸ਼ਾਇਦ ਬਾਪੂ ਨੂੰ ਕੁਝ ਹੋ ਗਿਆ। ਮੇਰੀ ਮਾਂ ਮੇਰੇ ਪਿਓ ਨੂੰ ਦੇਖ ਕੇ ਚੀਕਾਂ ਮਾਰਨ ਲੱਗ ਜਾਂਦੀ ਹੈ। ਉਹਦੀਆਂ ਚੀਕਾਂ ਨਾਲ ਸਾਰਾ ਆਂਢ ਗੁਆਂਢ ਇਕੱਠਾ ਹੋ ਜਾਂਦਾ ਹੈ ਤੇ ਉਹਨਾਂ ਵਿੱਚੋਂ ਹੀ ਕੋਈ ਸ਼ਖਸ ਕਹਿੰਦਾ ਹੈ ਕਿ ਇਹ ਤਾਂ ਮੁੱਕ ਗਿਆ, ਇਹਦੇ 'ਚ ਹੁਣ ਕੁਝ ਨਹੀਂ। ਮੇਰੀ ਮਾਂ ਕੀਰਨੇ ਪਾਉਣੇ ਸ਼ੁਰੂ ਕਰ ਦਿੰਦੀ ਹੈ।
ਉਹ ਉੱਚੀ-ਉੱਚੀ ਰੋ ਰਹੀ ਸੀ, ਚੰਘਿਆੜਾਂ ਮਾਰ ਰਹੀ ਸੀ। ਉਹਦੀਆਂ ਚੀਕਾਂ ਨਾਲ ਆਲਾ-ਦੁਆਲਾ ਇਕੱਠਾ ਹੋਣਾ ਸ਼ੁਰੂ ਹੋ ਗਿਆ। ਮੈਂ ਸੁੰਨ ਹੋ ਗਈ ਵੀ ਇਹ ਕੀ ਹੋ ਗਿਆ। ਪਰ ਮੈਨੂੰ ਵੀ ਮੇਰੀ ਮਾਂ 'ਤੇ ਖਿਝ ਵੀ ਆ ਰਹੀ ਸੀ, ਉਹਦੇ ਕੀਰਨਿਆਂ 'ਤੇ ਖਿਝ ਆ ਰਹੀ ਸੀ ਵੀ ਇਹ ਇਹੋ ਜਿਹੇ ਡਰਾਮੇ ਕਿਉਂ ਕਰ ਰਹੀ ਹੈ। ਹੁਣ ਤੱਕ ਤਾਂ ਇਹਨੂੰ ਕੋਈ ਮਤਲਬ ਨਹੀਂ ਸੀ ਮੇਰੇ ਪਿਓ ਨਾਲ, ਤੇ ਅੱਜ ਕਿਵੇਂ ਰੋਂਦੀ ਐ ਲੋਕਾਂ ਸਾਹਮਣੇ। ਰਿਸ਼ਤੇਦਾਰ ਇਕੱਠੇ ਹੋਏ ਤੇ ਮੇਰੇ ਪਿਓ ਦੀਆਂ ਅੰਤਿਮ ਰਸਮਾਂ ਹੋਈਆਂ। ਕੁਝ ਦਿਨ ਲੰਘਦੇ ਐ। ਮੇਰੇ ਪਿਓ ਦੇ ਭੋਗ 'ਤੇ ਰਿਸ਼ਤੇਦਾਰ ਇਕੱਠੇ ਹੋਏ। ਇਹ ਸੋਚਦੇ ਐ ਵੀ ਇੱਕ ਵਿਧਵਾ ਔਰਤ ਤਿੰਨ ਬੱਚੇ ਲੈ ਕੇ ਕਿੱਥੇ ਜਾਊਗੀ, ਭਰ ਜਵਾਨੀ 'ਚ ਬੱਚੇ ਕਿਵੇਂ ਪਾਲੂਗੀ। ਤਾਂ ਉਹ ਇਹ ਫੈਸਲਾ ਕਰਦੇ ਐ, ਸਾਰਿਆਂ ਨੂੰ ਇਹ ਲੱਗਦਾ ਸੀ ਵੀ ਮੇਰੇ ਚਾਚੇ ਦਾ ਮੇਰੇ ਪਿਓ ਨਾਲ ਬੜਾ ਲਗਾਅ ਹੈ, ਕਿਉਂਕਿ ਉਹਦਾ ਆਉਣਾ ਜਾਣਾ ਸਾਡੇ ਘਰ 'ਚ ਬਹੁਤ ਸੀ। ਤਾਂ ਉਹ ਫੈਸਲਾ ਕਰਦੇ ਐ ਵੀ ਮੇਰੀ ਮਾਂ ਨੂੰ ਮੇਰੇ ਚਾਚੇ ਦੇ ਲੜ ਲਾ ਦਿੱਤਾ ਜਾਵੇ। ਇਸ ਤੋਂ ਬਾਅਦ ਅਸੀਂ ਮੇਰੀ ਮਾਂ ਦੇ ਨਾਲ ਚਾਚੇ ਦੇ ਪਿੰਡ ਰਹਿਣ ਲੱਗ ਜਾਂਦੇ ਹਾਂ। ਮੇਰੀ ਮਾਂ ਸਾਡਾ ਜੱਦੀ ਘਰ ਵੇਚ ਦਿੰਦੀ ਹੈ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਸ਼ਾਇਦ ਮੇਰੀ ਮਾਂ ਮੇਰੇ ਚਾਚੇ ਨਾਲ ਬਹੁਤ ਖੁਸ਼ ਹੈ, ਕਿਉਂਕਿ ਪਹਿਲਾਂ ਵੀ ਉਹ ਚਾਚੇ ਆਏ ਤੋਂ ਬਹੁਤ ਖੁਸ਼ ਰਹਿੰਦੀ ਸੀ। ਸ਼ਾਇਦ ਸਾਡੇ ਹਾਲਾਤ ਕੁਝ ਬਦਲ ਜਾਣ, ਹੁਣ ਖੁਸ਼ੀਆਂ ਆ ਜਾਣਗੀਆਂ। ਪਹਿਲਾਂ ਤਾਂ ਮੇਰੀ ਮਾਂ ਮੇਰੇ ਪਿਓ ਨਾਲ ਲੜਦੀ ਰਹਿੰਦੀ ਸੀ, ਹੁਣ ਤਾਂ ਮੇਰੀ ਮਾਂ ਚਾਚੇ ਨਾਲ ਹੈ। ਸਾਡਾ ਪਰਿਵਾਰ ਖੁਸ਼ ਹੋਊਗਾ। ਸ਼ਾਇਦ ਸਾਨੂੰ ਖੁਸ਼ੀਆਂ ਮਿਲਣਗੀਆਂ। ਮੈਨੂੰ ਮੇਰੀ ਮਾਂ ਜ਼ਿਆਦਾ ਪਿਆਰ ਕਰੂਗੀ। ਮੈਨੂੰ ਮੇਰੇ ਚਾਚੇ ਤੋਂ ਵੀ ਮੇਰੇ ਪਿਓ ਜਿੰਨਾ ਪਿਆਰ ਮਿਲੂਗਾ, ਕਿਉਂਕਿ ਜਿਵੇਂ ਗੁਰਵਿੰਦਰ ਦਾ ਆਪਣੇ ਪਿਓ ਨਾਲ ਪਿਆਰ ਸੀ, ਉਹਦੇ ਸਦਮੇ ਵਿੱਚੋਂ ਨਿਕਲਣ ਲਈ ਉਹਨੂੰ ਆਪਦੀ ਮਾਂ ਦੇ ਪਿਆਰ ਦੀ ਬਹੁਤ ਜ਼ਿਆਦਾ ਲੋੜ ਸੀ। ਇਸੇ ਬਹਾਨੇ ਮੈਂ ਮੇਰੇ ਪਿਓ ਦੇ ਦੁੱਖ 'ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਮੇਰਾ ਚਾਚਾ ਕੋਈ ਕੰਮ-ਕਾਰ ਨਹੀਂ ਸੀ ਕਰਦਾ, ਇਸ ਕਰਕੇ ਮੇਰੀ ਮਾਂ ਬਾਹਰ ਕੰਮ ਕਰਨ ਲੱਗ ਜਾਂਦੀ ਹੈ। ਸਾਨੂੰ ਸਕੂਲੇ ਪੜ੍ਹਨੇ ਪਾ ਦਿੰਦੀ ਹੈ। ਸਾਡੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਸਮਾਂ ਵਧੀਆ ਲੰਘ ਰਿਹਾ ਹੁੰਦਾ। ਮੇਰਾ ਚਾਚਾ ਸਾਡਾ ਖਿਆਲ ਰੱਖਦਾ। ਮੇਰੇ ਪਿਓ ਵਾਂਗੂ ਸਾਡੀਆਂ ਜੋ ਵੀ ਜ਼ਰੂਰਤਾਂ ਸੀ, ਪੂਰੀਆਂ ਕਰਦਾ। ਮੈਨੂੰ ਲੱਗਦਾ ਸੀ ਵੀ ਹੁਣ ਜ਼ਿੰਦਗੀ ਠੀਕ ਹੋ ਰਹੀ ਹੈ। ਸ਼ਾਇਦ ਮੈਂ ਆਪਣੇ ਮਨ ਨਾਲ ਸਮਝੌਤਾ ਕਰ ਲਿਆ ਸੀ। ਇੱਕ ਦਿਨ ਮੈਂ ਸਕੂਲੋਂ ਆਉਂਦੀ ਹਾਂ, ਮੇਰਾ ਚਾਚਾ ਘਰ 'ਚ ਇਕੱਲਾ ਸੀ, ਕਿਉਂਕਿ ਮੇਰੀ ਮਾਂ ਕੰਮ 'ਤੇ ਚਲੀ ਜਾਂਦੀ ਹੈ। ਚਾਚਾ ਮੈਨੂੰ ਕਹਿੰਦਾ, ਚਾਹ ਬਣਾ ਕੇ ਲਿਆ। ਮੈਂ ਚਾਹ ਫੜਾਉਣ ਜਦੋਂ ਚਾਚੇ ਕੋਲ ਆਉਂਦੀ ਹਾਂ ਤਾਂ ਮੇਰਾ ਹੱਥ ਫੜ ਲੈਂਦਾ। ਮੈਂ ਚੀਕਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਉਹ ਮੇਰੇ ਮੂੰਹ 'ਤੇ ਹੱਥ ਰੱਖ ਲੈਂਦਾ, ਮੈਨੂੰ ਗਲਵੱਕੜੀ 'ਚ ਲੈ ਲੈਂਦਾ। ਉਹ ਮੈਨੂੰ ਕਹਿੰਦਾ, ਕਮਲੀ ਹੋਈ ਐਂ, ਕਿਉਂ ਐਵੇਂ ਚੀਕਾਂ ਮਾਰਦੀ ਆਂ? ਭਾਵੇਂ ਉਹ ਮੈਨੂੰ ਪਿਓ ਵਾਲਾ ਪਿਆਰ ਜਤਾ ਰਿਹਾ ਸੀ, ਪਰ ਉਹਦਾ ਗਲਵੱਕੜੀ 'ਚ ਲੈਣਾ ਮੈਨੂੰ ਵਧੀਆ ਨਹੀਂ ਲੱਗ ਰਿਹਾ ਸੀ। ਮੈਂ ਉੱਥੋਂ ਚਲੀ ਜਾਂਦੀ ਹਾਂ।
ਮੈਂ ਆਪਣੇ ਆਪ ਨੂੰ ਇਹ ਵੀ ਦਿਲਾਸਾ ਦਿੰਦੀ ਹਾਂ ਵੀ ਉਹ ਕਹਿ ਤਾਂ ਰਿਹਾ ਸੀ, ਮੈਂ ਤੇਰਾ ਪਿਓ ਹਾਂ, ਸ਼ਾਇਦ ਮੈਨੂੰ ਹੀ ਉਹਦਾ ਛੂਹਣਾ ਚੰਗਾ ਨਹੀਂ ਸੀ ਲੱਗਿਆ। ਥੋੜ੍ਹੇ ਦਿਨ ਬੀਤਦੇ ਐ, ਮੈਂ ਆਪਣੇ ਆਪ ਨੂੰ ਸੰਭਾਲ ਹੀ ਰਹੀ ਸੀ। ਮੈਂ ਦਿਲਾਸਾ ਦੇ ਰਹੀ ਸੀ, ਮੇਰਾ ਪਿਓ ਹੈ। ਇੱਕ ਦਿਨ ਮੈਂ ਰਸੋਈ 'ਚ ਕੰਮ ਕਰ ਰਹੀ ਸੀ। ਮੇਰਾ ਚਾਚਾ ਪਿੱਛੋਂ ਆਉਂਦਾ, ਮੈਨੂੰ ਗਲਵੱਕੜੀ ਪਾ ਲੈਂਦਾ। ਮੈਂ ਇੱਕਦਮ ਪਿੱਛੇ ਦੇਖਦੀ ਹਾਂ ਤਾਂ ਮੇਰੇ ਚਾਚੇ ਨੂੰ ਦੇਖ ਕੇ ਡਰ ਜਾਂਦੀ ਹਾਂ। ਮੇਰੀਆਂ ਲੱਤਾਂ ਕੰਬਣ ਲੱਗ ਜਾਂਦੀਆਂ, ਪਰ ਮੈਂ ਉਹ ਤੋਂ ਛੁਡਾ ਕੇ ਬਾਹਰ ਨੂੰ ਭੱਜ ਜਾਂਦੀ ਹਾਂ ਤੇ ਜਿੰਨਾ ਚਿਰ ਮੇਰੀ ਮਾਂ ਘਰੇ ਨਹੀਂ ਆਉਂਦੀ, ਮੈਂ ਘਰੇ ਨਹੀਂ ਵੜਦੀ। ਉਹਦੀ ਇਹ ਹਰਕਤ ਪਿੱਛੋਂ ਮੈਨੂੰ ਉਹ ਤੋਂ ਡਰ ਲੱਗਣ ਲੱਗ ਗਿਆ, ਜਾਂ ਇਸ ਤਰ੍ਹਾਂ ਕਹਿ ਲਵੋ ਉਹਦੇ ਮਨ ਦਾ ਜੋ ਡਰ ਸੀ ਉਹ ਉਹਦੇ ਅੱਗੇ ਆ ਗਿਆ ਸੀ ਤੇ ਉਹ ਸਮਝ ਗਈ ਸੀ। ਮੇਰਾ ਚਾਚਾ ਅਕਸਰ ਘਰੇ ਹੁੰਦਾ ਸੀ। ਮੈਂ ਜਦੋਂ ਵੀ ਸਕੂਲੋਂ ਆਉਣਾ, ਆਪਣਾ ਬਸਤਾ ਸਿੱਟ ਕੇ ਮੈਂ ਘਰੋਂ ਬਾਹਰ ਲੰਘ ਜਾਂਦੀ। ਜਦੋਂ ਘਰੇ ਨਾ ਆਉਂਦੀ ਤਾਂ ਮੇਰਾ ਚਾਚਾ ਮੇਰੇ 'ਤੇ ਖਿਝਣ ਲੱਗ ਪਿਆ। ਉਹਨੇ ਮੇਰੀ ਮਾਂ ਨੂੰ ਲੂਤੀ ਲਾਉਣੀ ਸ਼ੁਰੂ ਕਰਤੀ ਵੀ ਇਹ ਸਾਰਾ ਸਾਰਾ ਦਿਨ ਘਰੇ ਨਹੀਂ ਵੜਦੀ। ਮੇਰੀ ਮਾਂ ਮੈਨੂੰ ਕਹਿੰਦੀ ਹੈ, ਖਬਰਦਾਰ ਜੇ ਘਰੋਂ ਬਾਹਰ ਗਈ ਤਾਂ ਮੈਂ ਤੇਰੀਆਂ ਲੱਤਾਂ ਤੋੜ ਦੂੰ। ਜੇ ਸਕੂਲੋਂ ਆ ਕੇ ਘਰੇ ਨਾ ਬੈਠੀ, ਕੰਮ ਕਰ ਲੈ, ਪੜ੍ਹ ਲਿਖ ਲੈ, ਤੂੰ ਬਾਹਰ ਕੀ ਕਰਨ ਜਾਂਦੀ ਐ? ਤੇ ਮੈਂ ਬੇਵੱਸ ਹੋਈ ਆਪਣੀ ਮਾਂ ਨੂੰ ਕੀ ਕਹਿੰਦੀ? ਉਹਦੀ ਝਿੜਕ ਨੇ, ਉਹਦੀ ਘੂਰ ਨੇ ਮੈਨੂੰ ਹੋਰ ਡਰਾ ਤਾ। ਮੈਂ ਸਕੂਲ ਨੂੰ ਆਉਂਦੀ ਚੁੱਪਚਾਪ ਘਰੇ ਬੈਠਣ ਲੱਗ ਪਈ। ਇੱਕ ਦਿਨ ਮੈਂ ਸਕੂਲੋਂ ਆਉਂਦੀ ਹਾਂ, ਆਪਣੇ ਕਮਰੇ ਦਾ ਬੂਹਾ ਲਾ ਕੇ ਆਰਾਮ ਕਰਨ ਲੱਗ ਜਾਂਦੀ ਹਾਂ। ਅਚਾਨਕ ਮੇਰੇ ਕਮਰੇ ਦੇ ਬੂਹੇ ਦੀ ਖੁੱਲ੍ਹਣ ਦੀ ਆਵਾਜ਼ ਆਈ। ਮੈਂ ਸਹਿਮ ਕੇ ਉੱਠਦੀ ਹਾਂ। ਮੈਂ ਦੇਖਦੀ ਹਾਂ ਤੇ ਮੇਰਾ ਚਾਚਾ ਦਰਵਾਜ਼ੇ ਦੀ ਕੁੰਡੀ ਲਾ ਕੇ ਮੇਰੇ ਵੱਲ ਆਉਂਦਾ। ਉਹ ਇੰਨੀ ਤੇਜ਼ੀ ਨਾਲ ਆਉਂਦਾ ਵੀ ਇਹ ਤੋਂ ਪਹਿਲਾਂ ਮੈਂ ਰੌਲਾ ਪਾਉਂਦੀ ਜਾਂ ਆਪਣੇ ਆਪ ਨੂੰ ਉਹ ਤੋਂ ਬਚਾਉਂਦੀ ਬਚਾਉਂਦੀ ਉਹ ਮੈਨੂੰ ਦਬੋਚ ਲੈਂਦਾ। ਉਸ ਦਿਨ ਉਹਨੇ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ। ਮੈਂ ਬਹੁਤ ਚੀਕੀ, ਬਹੁਤ ਰੋਈ, ਬਹੁਤ ਕੁਰਲਾਈ। ਥੋੜ੍ਹੇ ਸਮੇਂ ਬਾਅਦ ਮੇਰਾ ਚਾਚਾ ਮੇਰੇ ਕੋਲ ਫੇਰ ਆਉਂਦਾ। ਉਹ ਮੈਨੂੰ ਕਹਿੰਦਾ, ਜੋ ਅੱਜ ਹੋਇਆ, ਜੇ ਕਿਸੇ ਨੂੰ ਦੱਸਿਆ ਜਾਂ ਆਪਣੀ ਮਾਂ ਨੂੰ ਵੀ ਦੱਸਿਆ, ਮੈਂ ਸਣੇ ਤੈਨੂੰ, ਸਣੇ ਤੇਰੇ ਭੈਣ ਭਰਾ ਤਿੰਨਾਂ ਨੂੰ ਮਾਰ ਦੇਣਾ। ਮੈਂ ਚੁੱਪ ਹੋ ਜਾਂਦੀ ਹਾਂ। ਸ਼ਾਮ ਨੂੰ ਮੇਰੀ ਮਾਂ ਆਉਂਦੀ ਹੈ। ਉਹ ਮੇਰੀ ਹਾਲਤ ਦੇਖਦੀ ਹੈ। ਮੈਨੂੰ ਕਹਿੰਦੀ ਹੈ, ਕੀ ਹੋਇਆ ਤੈਨੂੰ? ਮੈਂ ਮੇਰੀ ਮਾਂ ਨੂੰ ਕਿਹਾ ਬਈ ਆਪਾਂ ਇੱਥੇ ਨਹੀਂ ਰਹਿਣਾ। ਉਹ ਕਹਿੰਦੀ, ਕਿਉਂ? ਮੈਂ ਕਿਹਾ ਵੀ ਮੈਨੂੰ ਮੇਰਾ ਚਾਚਾ ਵਧੀਆ ਨਹੀਂ ਲੱਗਦਾ, ਮੈਨੂੰ ਇਹਦੇ ਵਿੱਚੋਂ ਮੇਰਾ ਪਿਓ ਨਜ਼ਰ ਨਹੀਂ ਆਉਂਦਾ। ਉਹ ਕਹਿੰਦੀ, ਤੈਨੂੰ ਆਪੇ ਨਹੀਂ ਵਧੀਆ ਲੱਗਦਾ, ਤੈਨੂੰ ਬਾਹਰ ਜਾਣ ਤੋਂ ਰੋਕਦਾ ਟੋਕਦਾ, ਟੋਕ ਟਕਾਈ ਤੈਨੂੰ ਕਿੱਥੇ ਚੰਗੀ ਲੱਗਦੀ ਹੈ। ਮੈਂ ਚੁੱਪ ਹੋ ਜਾਂਦੀ ਹਾਂ। ਸਮਾਂ ਬੀਤਦਾ ਗਿਆ, ਮੇਰੇ ਚਾਚੇ ਦਾ ਜ਼ੁਲਮ ਮੇਰੇ 'ਤੇ ਇਸੇ ਤਰ੍ਹਾਂ ਵੱਧਦਾ ਗਿਆ। ਮੇਰਾ ਸਰੀਰਕ ਸ਼ੋਸ਼ਣ ਹੋਣਾ ਆਮ ਜਿਹੀ ਗੱਲ ਹੋ ਗਈ। ਮੈਂ ਦੱਸਦੀ ਵੀ ਕਿਹਨੂੰ, ਬੋਲਦੀ ਵੀ ਕੀ? ਮੇਰੀ ਉਮਰ ਤਕਰੀਬਨ ਪੰਦਰਾਂ ਕੁ ਸਾਲ ਦੀ ਹੋ ਜਾਂਦੀ ਹੈ। ਇੱਕ ਦਿਨ ਮੈਂ ਸਵੇਰੇ ਉੱਠਦੀ ਹਾਂ, ਮੇਰਾ ਸਿਰ ਚਕਰਾਉਣ ਲੱਗ ਜਾਂਦਾ ਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਉਲਟੀ ਆਊਗੀ। ਮੈਂ ਭੱਜ ਕੇ ਉਲਟੀ ਕਰਨ ਜਾਂਦੀ ਹਾਂ ਤਾਂ ਮੇਰੀ ਮਾਂ ਮੇਰੀ ਬਾਂਹ ਫੜ ਕੇ ਮੈਨੂੰ ਕਹਿੰਦੀ, ਕਿੱਥੇ ਮੂੰਹ ਕਾਲਾ ਕਰਾਇਆ ਤੂੰ? ਮੈਂ ਇੱਕਦਮ ਸਹਿਮ ਜਾਂਦੀ ਹਾਂ। ਮੈਂ ਮੇਰੀ ਮਾਂ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਮਾਂ ਮੇਰੀ ਗੁੱਤ ਫੜ ਕੇ ਮੈਨੂੰ ਅੰਦਰ ਖਿੱਚ ਲਿਆਉਂਦੀ ਹੈ।
ਮੈਨੂੰ ਕਹਿੰਦੀ, ਕਿਹਦਾ ਪਾਪ ਚੱਕੀ ਫਿਰਦੀ ਐਂ, ਕਰਤਾ ਉਹੀ ਕੰਮ, ਚਾੜ੍ਹਤਾ ਚੰਦ, ਤੇਰੇ 'ਤੇ ਜ਼ਿਆਦਾ ਜਵਾਨੀ ਚੜ੍ਹੀ ਐ। ਮੇਰੀ ਮਾਂ ਨੇ ਮੇਰੀ ਰੱਜ ਕੇ ਕੁੱਟਮਾਰ ਕਰਤੀ। ਮੈਂ ਸਹਿਮੀ ਹੋਈ ਨੇ ਮੇਰੀ ਮਾਂ ਨੂੰ ਕਿਹਾ, ਚਾਚੇ ਦਾ। ਮੇਰੀ ਮਾਂ ਨੇ ਹੋਰ ਰੱਜ ਕੇ ਕੁੱਟਮਾਰ ਕੀਤੀ। ਮੇਰੀ ਮਾਂ ਮੈਨੂੰ ਕਹਿੰਦੀ, ਸ਼ਰਮ ਨਹੀਂ ਆਉਂਦੀ, ਪਿਓ ਹੈ ਤੇਰਾ ਉਹ, ਕੀ ਕਸਰ ਛੱਡੀ ਉਹਨੇ ਤੁਹਾਡੇ ਪਿਆਰ 'ਚ। ਉਹਦੀ ਮਾਂ ਆਪਣੀ ਧੀ 'ਤੇ ਯਕੀਨ ਕਰਨ ਦੀ ਬਜਾਏ ਆਪਣੇ ਘਰ ਵਾਲੇ 'ਤੇ ਵੱਧ ਯਕੀਨ ਕਰ ਰਹੀ ਸੀ। ਉਹ ਕਹਿੰਦੀ, ਕੀ ਕਸਰ ਛੱਡੀ ਉਹਨੇ ਤੁਹਾਡੀ ਪਰਵਰਿਸ਼ 'ਚ। ਉਸ ਤੋਂ ਬਾਅਦ ਮੇਰੀ ਮਾਂ ਮੇਰੇ ਚਾਚੇ ਨੂੰ ਲੈ ਆਉਂਦੀ ਹੈ। ਮੇਰਾ ਚਾਚਾ ਮੇਰੇ ਮੂੰਹ 'ਤੇ ਦੋ ਚਪੇੜਾਂ ਮਾਰਦਾ। ਉਹ ਮੇਰੀ ਮਾਂ ਨੂੰ ਕੁੱਦ ਕੇ ਪੈ ਜਾਂਦਾ। ਕਹਿੰਦਾ, ਤੈਨੂੰ ਕਿਹਾ ਸੀ ਨਾ ਵੀ ਇਹ ਘਰੇ ਨਹੀਂ ਵੜਦੀ, ਚਾੜ੍ਹਤਾ ਨਾ ਚੰਦ ਤੇਰੀ ਲਾਡਲੀ ਨੇ। ਮੇਰੀ ਮਾਂ ਨੂੰ ਹੋਰ ਕੁੱਟਣਾ ਸ਼ੁਰੂ ਮਾਂ ਮੈਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ। ਫਿਰ ਮੇਰਾ ਚਾਚਾ ਮੇਰੀ ਮਾਂ ਨੂੰ ਰੋਕਦਾ, ਕਹਿੰਦਾ, ਚੱਲ ਜੋ ਕੁਝ ਹੋਣਾ ਸੀ ਹੋ ਗਿਆ, ਹੁਣ ਇਹਦਾ ਹੱਲ ਦੱਸ ਕੀ ਕਰੀਏ? ਉਹ ਕਹਿੰਦੀ, ਹੱਲ ਕੀ ਕਰਨਾ, ਫਾਹਾ ਵੱਢ, ਵਿਆਹ ਕਰ ਇਹਦਾ। ਮੇਰੇ 'ਤੇ ਫਰਮਾਨ ਜਾਰੀ ਹੋ ਜਾਂਦਾ ਵੀ ਅੱਜ ਤੋਂ ਬਾਅਦ ਮੈਂ ਸਕੂਲ ਨਹੀਂ ਜਾਣਾ। ਮੇਰਾ ਚਾਚਾ ਮੇਰੀ ਮਾਂ ਨੂੰ ਵੀ ਵਰਜਦਾ ਵੀ ਤੂੰ ਵੀ ਕੰਮ 'ਤੇ ਨਹੀਂ ਜਾਣਾ। ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਜਾਂਦਾ ਹੈ। ਮੈਂ ਸਕੂਲ ਜਾਣਾ ਬੰਦ ਕਰ ਦਿੰਦੀ ਹਾਂ, ਘਰ ਦੇ ਕੰਮ-ਕਾਰ ਕਰਦੀ ਹਾਂ। ਹਫ਼ਤੇ ਕੁ ਬਾਅਦ ਮੇਰੀ ਮਾਂ ਮੇਰੇ ਕੋਲ ਆਉਂਦੀ ਹੈ, ਮੇਰੇ ਵੱਲ ਸੂਟ ਵਗਾਹ ਕੇ ਮਾਰਦੀ ਹੈ। ਕਹਿੰਦੀ, ਆਹ ਚੱਕ, ਸਵੇਰੇ ਤਿਆਰ ਹੋ ਜਾਈਂ, ਤੇਰਾ ਵਿਆਹ ਹੈ ਸਵੇਰੇ। ਮੈਂ ਮੇਰੀ ਮਾਂ ਨੂੰ ਕਹਿੰਦੀ ਹਾਂ, ਮੇਰਾ ਵਿਆਹ, ਮੈਂ ਤਾਂ ਹਜੇ ਪੜ੍ਹਨਾ। ਉਹ ਕਹਿੰਦੀ, ਮੈਂ ਤੈਨੂੰ ਮਾੜੇ ਕੰਮਾਂ ਤੋਂ ਵਰਜਦੀ ਹੁੰਦੀ ਸੀ, ਤੂੰ ਮੁੜੀ? ਹੁਣ ਤੇਰਾ ਚੰਗਾ ਮਾੜਾ ਅਸੀਂ ਸੋਚਣਾ। ਅਗਲੀ ਸਵੇਰ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ। ਮੈਨੂੰ ਧੱਕੇ ਨਾਲ ਤਿਆਰ ਕੀਤਾ ਗਿਆ। ਮੈਨੂੰ ਰਿਸ਼ਤੇਦਾਰਾਂ ਦੇ ਸਾਹਮਣੇ ਬਿਠਾਤਾ। ਮੇਰੇ ਸਾਹਮਣੇ ਇੱਕ ਅਧਖੜ ਉਮਰ ਦਾ ਵਿਅਕਤੀ ਹੈ ਤੇ ਇੱਕ ਚੌਦਾਂ ਸਾਲ ਦਾ ਨੌਜਵਾਨ ਆ ਕੇ ਬੈਠ ਗਏ। ਮੈਨੂੰ ਲੱਗਿਆ ਸ਼ਾਇਦ ਚੌਦਾਂ ਕੁ ਸਾਲ ਦਾ ਨੌਜਵਾਨ ਹੈ ਜਿਹੜਾ, ਉਹ ਮੇਰਾ ਹਮਸਫ਼ਰ ਹੈ, ਉਹਦੇ ਨਾਲ ਮੇਰਾ ਵਿਆਹ ਹੋ ਰਿਹਾ। ਪਰ ਮੇਰੀ ਮਾਂ ਨੇ ਉਹ ਚੌਦਾਂ ਸਾਲ ਦੇ ਨੌਜਵਾਨ ਨੂੰ ਉੱਥੋਂ ਉਠਾ ਕੇ ਮੈਨੂੰ ਅਧਖੜ ਉਮਰ ਦੇ ਵਿਅਕਤੀ ਨਾਲ ਬਿਠਾਤਾ। ਮੈਂ ਸੁੰਨ ਹੋ ਗਈ। ਮੈਂ ਸਮਝ ਗਈ ਸੀ ਵੀ ਉਹ ਚੌਦਾਂ ਸਾਲ ਦਾ ਨੌਜਵਾਨ ਮੇਰਾ ਘਰ ਵਾਲਾ ਨਹੀਂ, ਮੇਰਾ ਘਰ ਵਾਲਾ ਇਹ ਅਧਖੜ ਉਮਰ ਦਾ ਵਿਅਕਤੀ ਹੈ। ਉਸ ਤੋਂ ਬਾਅਦ ਮੈਨੂੰ ਉਹਦੇ ਨਾਲ ਤੋਰ ਦਿੱਤਾ ਜਾਂਦਾ ਹੈ। ਮੈਨੂੰ ਮੇਰੇ ਸਹੁਰੇ ਘਰ ਜਾ ਕੇ ਪਤਾ ਲੱਗਦਾ ਵੀ ਮੇਰੇ ਘਰ ਵਾਲਾ ਪਹਿਲਾਂ ਵੀ ਵਿਆਹਿਆ ਹੋਇਆ ਸੀ। ਉਹ ਚੌਦਾਂ ਸਾਲ ਦਾ ਨੌਜਵਾਨ ਜਿਹਨੂੰ ਮੈਂ ਆਪਣਾ ਹਮਸਫ਼ਰ, ਆਪਣਾ ਪਤੀ ਸਮਝ ਰਹੀ ਸੀ, ਉਹ ਮੇਰੇ ਘਰ ਵਾਲੇ ਦੀ ਪਹਿਲੀ ਔਲਾਦ ਸੀ। ਉਸ ਘਰ 'ਚ ਉਹ ਦੋ ਪਿਓ ਪੁੱਤ ਸੀ। ਸ਼ਾਇਦ ਮੇਰਾ ਵਿਆਹ ਉਹਦੇ ਨਾਲ ਇੱਕ ਰੋਟੀ ਦਾ ਹੀਲਾ ਕੀਤਾ ਗਿਆ ਸੀ। ਥੋੜ੍ਹੇ ਦਿਨਾਂ ਬਾਅਦ ਮੈਨੂੰ ਪਤਾ ਲੱਗਣ ਲੱਗ ਜਾਂਦਾ ਵੀ ਮੇਰੇ ਘਰ ਵਾਲਾ ਸ਼ਰਾਬ ਦਾ ਆਦੀ ਸੀ। ਉਹ ਹਰ ਰੋਜ਼ ਸ਼ਾਮ ਨੂੰ ਘਰੇ ਡੱਕ ਕੇ ਹੀ ਆਉਂਦਾ ਸੀ ਤੇ ਜਦੋਂ ਵੀ ਉਹ ਮੇਰੇ ਕੋਲੇ ਆਉਣ ਦੀ ਕੋਸ਼ਿਸ਼ ਕਰਦਾ, ਮੇਰੀ ਜ਼ਿੰਦਗੀ ਦੇ ਪੁਰਾਣੇ ਹਾਦਸੇ ਮੇਰੇ ਅੱਗੇ ਆਉਣੇ ਸ਼ੁਰੂ ਹੋ ਜਾਂਦੇ। ਮੈਂ ਸਹਿਮ ਜਾਂਦੀ, ਹੋਰ ਵੀ ਡਰ ਜਾਂਦੀ। ਇਸ ਗੱਲ 'ਤੇ ਮੇਰੇ ਘਰ ਵਾਲੇ ਨੂੰ ਮੇਰੇ 'ਤੇ ਗੁੱਸਾ ਆਉਂਦਾ ਹੈ। ਥੋੜ੍ਹੇ ਦਿਨਾਂ ਬਾਅਦ ਉਹਨੇ ਮੇਰੀ ਕੁੱਟਮਾਰ ਕਰਨੀ ਵੀ ਸ਼ੁਰੂ ਕਰਤੀ। ਇੱਕ ਦਿਨ ਉਹ ਸ਼ਾਮ ਨੂੰ ਡੱਕ ਕੇ ਘਰੇ ਆਉਂਦਾ ਹੈ, ਮੇਰੇ ਲਾਗੇ ਆਉਣ ਦੀ ਕੋਸ਼ਿਸ਼ ਕਰਦਾ।
ਮੈਂ ਹਰ ਰੋਜ਼ ਤਰ੍ਹਾਂ ਹਰ ਰੋਜ਼ ਦੀ ਤਰ੍ਹਾਂ ਸਹਿਮ ਜਾਂਦੀ ਹਾਂ, ਡਰ ਜਾਂਦੀ ਹਾਂ। ਉਸ ਦਿਨ ਆਪਣਾ ਆਪਾ ਖੋ ਲੈਂਦਾ ਉਹ। ਮੇਰੇ ਵਾਲ ਫੜ ਕੇ ਮੈਨੂੰ ਕਹਿੰਦਾ, ਜਿਹੜਾ ਪੇਟ 'ਚ ਪਾਪ ਲਈ ਫਿਰਦੀ ਐਂ, ਤੈਨੂੰ ਰੱਖਣਾ ਕਿਹਨੇ ਸੀ? ਤੈਨੂੰ ਮੈਂ ਹੀ ਲੈ ਆਇਆ, ਐਡੀ ਤੂੰ ਸਤੀ ਸਵਿੱਤਰੀ। ਤੇ ਗੁੱਸੇ ਵਿੱਚ ਉਹ ਮੇਰੇ ਪੇਟ 'ਤੇ ਲੱਤ ਮਾਰਦਾ ਤੇ ਜਾ ਕੇ ਪੈ ਜਾਂਦਾ। ਮੈਂ ਸਾਰੀ ਰਾਤ ਦਰਦ ਨਾਲ ਕੁਰਲਾਉਂਦੀ ਰਹਿੰਦੀ ਹਾਂ, ਪਰ ਕੋਈ ਵੀ ਮੇਰੀ ਸਾਰ ਨਹੀਂ ਲੈਂਦਾ। ਅਗਲੀ ਸਵੇਰ ਮੇਰੇ ਘਰ ਵਾਲਾ ਮੇਰੇ ਕੋਲ ਆਉਂਦਾ, ਮੈਨੂੰ ਕਹਿੰਦਾ, ਚਾਹ ਬਣਾ ਦੇ। ਮੇਰੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਵੀ ਮੈਂ ਉੱਠ ਖੜ੍ਹਾਂ। ਜਦੋਂ ਉਹ ਮੈਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਮੇਰੀ ਹਾਲਤ ਦੇਖ ਕੇ ਡਰ ਜਾਂਦਾ, ਕਿਉਂਕਿ ਮੇਰੇ ਖੂਨ ਨਾਲ ਕੱਪੜੇ ਲੱਥ-ਪੱਥ ਹੋਏ ਪਏ ਸੀ। ਉਹ ਭੱਜ ਕੇ ਦਾਈ ਨੂੰ ਸੱਦ ਕੇ ਲਿਆਉਂਦਾ ਤੇ ਦਾਈ ਦੱਸਦੀ ਹੈ ਬਈ ਇਹਦਾ ਬੱਚਾ ਡਿੱਗ ਗਿਆ। ਇਸ ਪਿੱਛੋਂ ਮੇਰੇ ਘਰ ਵਾਲਾ ਹੋਰ ਵੀ ਡਰ ਜਾਂਦਾ। ਉਹ ਮੇਰਾ ਖਿਆਲ ਰੱਖਣਾ ਸ਼ੁਰੂ ਕਰ ਦਿੰਦਾ ਤੇ ਸ਼ਰਾਬ ਪੀਣੀ ਘੱਟ ਕਰ ਦਿੰਦਾ। ਕਿਤੇ ਨਾ ਕਿਤੇ ਉਹਨੂੰ ਮੇਰੇ 'ਤੇ ਤਰਸ ਆ ਜਾਂਦਾ। ਉਹਦੇ ਐਸੇ ਬਦਲੇ ਵਿਹਾਰ ਦੇ ਕਰਕੇ ਮੈਨੂੰ ਵੀ ਉਹਦੇ ਨਾਲ ਲਗਾਵ ਹੋਣਾ ਸ਼ੁਰੂ ਹੋ ਜਾਂਦਾ। ਸਾਡੀ ਜ਼ਿੰਦਗੀ ਸ਼ਾਇਦ ਪਟੜੀ 'ਤੇ ਚੜ੍ਹ ਗਈ ਸੀ। ਜਦੋਂ ਆਪਾਂ ਬੜੇ ਦੁੱਖਾਂ 'ਚ ਹੁੰਦੇ ਹਾਂ ਤੇ ਸਾਨੂੰ ਕੋਈ ਥੋੜ੍ਹਾ ਜਿਹਾ ਵੀ ਦਿਲਾਸਾ ਦਿੰਦਾ, ਉਹਦੇ ਨਾਲ ਲਗਾਅ ਹੋਣਾ ਸੁਭਾਵਿਕ ਹੈ। ਮੈਨੂੰ ਵੀ ਲੱਗਦਾ ਸੀ ਵੀ ਸ਼ਾਇਦ ਮੇਰੇ ਪਿਓ ਦੇ ਬਾਅਦ ਜੇ ਕੋਈ ਮੇਰਾ ਆਸਰਾ ਹੈ, ਮੇਰਾ ਸਹਾਰਾ ਹੈ, ਤਾਂ ਮੇਰਾ ਪਤੀ ਹੈ। ਮੈਨੂੰ ਮੇਰੀ ਜ਼ਿੰਦਗੀ ਸੋਹਣੀ ਲੱਗਣ ਲੱਗ ਜਾਂਦੀ ਹੈ। ਮੇਰੇ ਘਰ ਵਾਲੇ ਨੇ ਸ਼ਾਮ ਨੂੰ ਦਾਰੂ ਪੀਣੀ ਬੰਦ ਕਰਤੀ ਤੇ ਕੰਮ ਤੋਂ ਟਾਈਮ ਸਿਰ ਆ ਜਾਂਦਾ। ਮੈਨੂੰ ਲੱਗਦਾ ਸੀ ਵੀ ਸ਼ਾਇਦ ਜਿਹੜੇ ਦੁੱਖ ਪਿੱਛੇ ਕੱਟੇ ਗਏ, ਅੱਗੇ ਖੁਸ਼ੀਆਂ ਹੀ ਨੇ। ਇੱਕ ਦਿਨ ਮੇਰੇ ਘਰ ਵਾਲਾ ਰਿਸ਼ਤੇਦਾਰੀ 'ਚ ਜਾਂਦਾ ਤੇ ਉਹ ਵਾਪਸ ਨਹੀਂ ਆਉਂਦਾ। ਸ਼ਾਮ ਹੋ ਜਾਂਦੀ ਹੈ। ਮੈਂ ਘਰ 'ਚ ਇਕੱਲੀ ਹੁੰਦੀ ਹਾਂ। ਮੈਂ ਸੋਚਦੀ ਹਾਂ ਸ਼ਾਇਦ ਉਹ ਰਿਸ਼ਤੇਦਾਰੀ 'ਚ ਰੁਕ ਗਏ ਹੋਣੇ। ਮੈਂ ਘਰ 'ਚ ਇਕੱਲੀ ਹੁੰਦੀ ਹਾਂ। ਆਪਣੇ ਕੰਮ ਧੰਦੇ ਨਿਬੇੜ ਕੇ ਮੈਂ ਮੇਰੇ ਘਰ ਵਾਲੇ ਦੇ ਮੁੰਡੇ ਦੀ ਉਡੀਕ ਕਰ ਰਹੀ ਸੀ, ਕਿਉਂਕਿ ਬਹੁਤ ਕੁਵੇਲਾ ਹੋ ਚੁੱਕਿਆ ਸੀ ਤੇ ਉਹ ਇਹੋ ਜਿਹੇ ਵੇਲੇ ਕਦੇ ਘਰੋਂ ਨਹੀਂ ਸੀ ਗਿਆ। ਮੈਂ ਉਹਦੀ ਉਡੀਕ ਕਰ ਰਹੀ ਹੁੰਦੀ ਹਾਂ ਕਿ ਘਰ ਦਾ ਬੂਹਾ ਖੜਕਦਾ। ਮੈਂ ਦਰਵਾਜ਼ਾ ਖੋਲ੍ਹਦੀ ਹਾਂ ਤੇ ਦੇਖਦੀ ਹਾਂ, ਉਹ ਸ਼ਰਾਬ ਨਾਲ ਡੱਕਿਆ ਹੋਇਆ ਘਰ ਵੜਦਾ। ਮੈਂ ਹੈਰਾਨ ਹੋ ਜਾਂਦੀ ਹਾਂ ਵੀ ਇਹਨੇ ਤਾਂ ਕਦੇ ਸ਼ਰਾਬ ਨਹੀਂ ਸੀ ਪੀਤੀ, ਅੱਜ ਇਹਨੂੰ ਕੀ ਹੋ ਗਿਆ? ਮੈਂ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹਾਂ, ਉਹਨੂੰ ਉਹਦੇ ਕਮਰੇ ਤੱਕ ਲੈ ਕੇ ਜਾਂਦੀ ਹਾਂ। ਮੈਂ ਜਿਵੇਂ ਹੀ ਉਹਨੂੰ ਉਹਦੇ ਮੰਜੇ 'ਤੇ ਪਾਉਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਉਹ ਮੈਨੂੰ ਦਬੋਚ ਲੈਂਦਾ। ਉਸ ਦਿਨ ਉਸਨੇ ਮੇਰੇ ਨਾਲ ਜੋ ਕੀਤਾ, ਉਹ ਮੇਰੇ ਨਾਲ ਹੋਈਆਂ ਪਿਛਲੀਆਂ ਦਰਿੰਦਗੀਆਂ ਤੋਂ ਕਿਤੇ ਭੈੜਾ ਸੀ। ਉਸ ਦਿਨ ਮੇਰੇ ਨਾਲ ਜੋ ਹੋਇਆ, ਮੈਨੂੰ ਉਸ ਤੋਂ ਬਾਅਦ ਨਹੀਂ ਪਤਾ ਵੀ ਮੈਂ ਕਿੱਥੇ ਆਂ, ਮੇਰੇ ਨਾਲ ਕੀ ਹੋਇਆ। ਉਸ ਤੋਂ ਬਾਅਦ ਮੈਂ ਪਾਗਲ ਹੋ ਜਾਂਦੀ ਹਾਂ। ਇਹ ਸਾਰੀ ਗੱਲ ਸੁਣ ਕੇ ਡਾਕਟਰ ਕਿਰਨ ਸੁੰਨ ਹੋ ਜਾਂਦੀ ਹੈ। ਨਰਸ ਕਹਿੰਦੀ ਸੀ, ਗੁਰਵਿੰਦਰ ਠੀਕ ਹੋ ਰਹੀ ਹੈ, ਉਹਦੀ ਹਾਲਤ 'ਚ ਸੁਧਾਰ ਆ ਰਿਹਾ। ਡਾਕਟਰ ਕਿਰਨ ਦੁਆ ਕਰਦੀ ਹੈ ਵੀ ਇਹ ਆਪਣੀ ਸੁਰਤ ਵਿੱਚ ਵਾਪਸ ਨਾ ਹੀ ਆਵੇ। ਇਹ ਇਕੱਲੀ ਗੁਰਵਿੰਦਰ ਦੀ ਕਹਾਣੀ ਨਹੀਂ, ਇਹ ਸਾਡੇ ਸਮਾਜ ਦੀ ਇੱਕ ਤਰਾਸਦੀ ਹੈ।
ਉਹ ਕੁੜੀਆਂ ਜਿਨ੍ਹਾਂ ਨੇ ਆਪਣੇ ਬਚਪਨ ਦੇ ਵਿੱਚ ਇਹੋ ਜਿਹੇ ਸਦਮੇ ਝੱਲੇ ਹੁੰਦੇ ਹੈ ਤੇ ਉਹਨਾਂ ਨੂੰ ਆਪਣੀ ਮਾਂ ਦਾ ਪਿਆਰ ਨਹੀਂ ਮਿਲਦਾ। ਇੱਥੇ ਸ਼ਾਇਦ ਗੁਰਵਿੰਦਰ ਦੀ ਮਾਂ ਦੀ ਸਭ ਤੋਂ ਵੱਡੀ ਗਲਤੀ ਇਹ ਸੀ ਕਿ ਉਹ ਆਪਣੀ ਧੀ ਨੂੰ ਸੰਭਾਲ ਨਾ ਸਕੀ। ਸੋ ਕਿਵੇਂ ਦੀ ਲੱਗੀ ਤੁਹਾਨੂੰ ਇਹ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।